ਰਾਤ ਪੰਨੀ ਵਾਲਾ ਫੱਤਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਨਾੜ ਨੂੰ ਲੱਗੀ ਅੱਗ। ਕੁਲਦੀਪ ਸਿੰਘ ਦੇ ਤਿੰਨ ਕਿੱਲੇ, ਜਗਦੀਪ ਸਿੰਘ ਦੇ ਪੰਜ ਕਿੱਲੇ, ਮਨਪ੍ਰੀਤ ਸਿੰਘ ਦਾ ਡੇਢ ਕਿੱਲਾ ਨਾੜ ਸੜ ਕੇ ਹੋਇਆ ਸੁਆਹ। ਬਹੁਤ ਮੁਸ਼ਕਲ ਨਾਲ ਅੱਗ 'ਤੇ ਕਾਬੂ ਪਾਇਆ ਗਿਆ। ਟਰੈਕਟਰਾਂ ਨਾਲ ਜ਼ਮੀਨ ਨੂੰ ਪਾਸਿਓਂ ਵਾਹਿਆ ਗਿਆ ਅਤੇ ਫਾਇਰ ਬ੍ਰਿਗੇਡ ਅਤੇ ਮਿੱਡੇ ਤੋਂ ਇੱਕ ਪਾਣੀ ਵਾਲੀ ਟੈਂਕੀ ਵੀ ਇੱਥੇ ਪਹੁੰਚ ਗਈ। ਇਸ ਦੇ ਨਾਲ ਹੀ ਨਾਲ ਲੱਗਦੀਆਂ ਗਰੀਬਾਂ ਐਸਸੀ ਲੋਕਾਂ ਦੀਆਂ ਜੋ ਛਟੀਆਂ ਪਈਆਂ ਸਨ, ਉਹ ਵੀ ਸੜ ਕੇ ਸੁਆਹ ਹੋ ਗਈਆਂ ਅਤੇ ਐਸਸੀ ਲੋਕਾਂ ਨੇ ਜਿਨ੍ਹਾਂ ਦੇ ਇੱਥੇ ਘਰ ਸਨ, ਉਹਨਾਂ ਨੇ ਬਹੁਤ ਮੁਸ਼ਕਲ ਨਾਲ ਪਾਣੀ ਪਾ ਕੇ ਅੱਗ ਨੂੰ ਬੁਝਾਇਆ। ਅੱਜ ਅੱਗ ਘਰਾਂ ਨੂੰ ਵੀ ਵੜਨ ਦਾ ਖਤਰਾ ਸੀ। ਜੇ ਘਰਾਂ ਨੂੰ ਵੜ ਜਾਂਦੀ ਤਾਂ ਬਿਲਕੁਲ ਘਰਾਂ ਨੂੰ ਤਬਾਹ ਕਰ ਦਿੰਦੀ। ਕੀ ਕਿਹਾ ਲੋਕਾਂ ਦਾ।
ਇਹ ਗਣੇਸ਼, ਕਿੰਨਾ ਕੁ ਨੁਕਸਾਨ ਤੇਰਾ ਹੋ ਗਿਆ ਰਾਤ ਜਿਹੜੀ ਇੰਨੀ ਅੱਗ ਮ- ਇੱਥੇ ਲੱਗ ਗਈ ਸੀ?
ਇਹ ਜੀ ਦੋ ਟਰਾਲੀਆਂ ਦਾ ਜੀ ਮੇਰੀਆਂ ਮੱਚੀਆਂ ਜੀ।
ਅੱਛਾ।
ਤੇ ਤਿੰਨ ਟਰਾਲੀਆਂ ਬਾਈ ਗੋਰੇ ਦੀਆਂ ਮੱਚੀਆਂ ਪਿੰਡ ਦੇ ਪ੍ਰਾਹੁਣਾ ਦੇ।
ਅੱਛਾ, ਤੇ ਮੱਚ ਕਿਵੇਂ ਗਈਆਂ, ਕਿਵੇਂ ਅੱਗ ਲੱਗੀ ਸੀ?
ਇਹ ਅਚਾਨਕ ਹੀ ਲੱਗੀ ਹੈ ਜੀ।
ਕੋਈ ਸਮਝ ਨਹੀਂ ਆਈ?
ਹਾਂਜੀ।
ਅੱਛਾ, ਵੀ ਕੋਈ ਸ਼ਾਰਟ ਸਰਕਟ ਬਿਜਲੀ ਬੁਜਲੀ ਦਾ ਹੋ ਸਕਦਾ ਹੈ?
ਨਹੀਂ, ਕੁਛ ਕਹਿ ਨਹੀਂ ਸਕਦੇ ਜੀ।
ਕਿੰਨੇ ਵਜੇ ਲੱਗੀ ਅੱਗ ਇਹ?
ਇਹ ਸੀਗਾ ਸੱਤ ਸਾਢੇ ਸੱਤ ਦਾ ਟਾਈਮ ਸੀ।
ਸੱਤ ਅੱਠ ਦਾ ਟਾਈਮ?
ਹਾਂ, ਅੱਠ ਦਾ ਟਾਈਮ ਸੀ।
ਅੱਛਾ, ਤੇ ਫੇਰ ਮਤਲਬ ਬੁਝਾਈ ਬੁਝੂਈ ਕਿਵੇਂ?
ਬਾਲਟੀਆਂ ਨਾਲ ਬੁਝਾਈ ਹੈ ਜੀ।
ਬਾਲਟੀਆਂ ਨਾਲ ਬੁਝਾਈ, ਕੋਈ ਸਾਡੀ ਮਸ਼ੀਨ ਵਾਲਾ ਕੋਈ।
ਹਾਂ, ਫਾਇਰ ਬ੍ਰਿਗੇਡ ਖਾਲੀ ਆਈ ਹੈ ਇੱਥੇ।
ਵੀ ਮਸ਼ੀਨ ਆਵੇ।
ਵੀ ਫਾਇਰ ਬ੍ਰਿਗੇਡ ਲੈ ਕੇ ਆਏ ਆ, ਖਾਲੀ ਆਈ ਹੈ ਇੱਥੇ ਫਾਇਰ ਬ੍ਰਿਗੇਡ।
ਅੱਛਾ, ਫਾਇਰ ਬ੍ਰਿਗੇਡ ਖਾਲੀ ਆਈ ਹੈ?
ਹਾਂ, ਖਾਲੀ ਲੈ ਕੇ ਆਏ।
ਤੁਸੀਂ ਪਹਿਲਾਂ ਕਾਬੂ ਪਾ ਲਿਆ ਸੀਗਾ?
ਕਾਬੂ ਪਾ ਲਿਆ ਸੀਗਾ, ਉਦੋਂ ਬਾਅਦ ਤੱਕ ਅੱਗ ਤੇ।
ਤੁਸੀਂ ਪਾਣੀ ਪਾਈ ਬਾਲਟੀਆਂ ਨਾਲ ਪਾਇਆ?
ਬਾਲਟੀਆਂ ਨਾਲ ਪਾਣੀ ਪਾਇਆ।
ਵਾਧੂ ਕੰਘਾਂ ਨਾਲ ਮਿੱਟੀ
ਆਹ ਵੇਲੋ ਹੁਣ ਦਿਸੀ ਜਾਂਦਾ ਨਾ, ਮਿੱਟੀ ਪਾਈ ਹੈ ਕਈਆਂ ਨਾਲ।
ਅੱਛਾ।
ਹਾਂਜੀ।
ਨਹੀਂ ਤੇ
ਜਾਨੀ ਨੁਕਸਾਨ ਬਚਤਾ।
ਅੱਛਾ, ਤੇ ਫਾਇਰ ਬ੍ਰਿਗੇਡ ਬਾਅਦ ਚ ਆਈ ਹੈ, ਮਤਲਬ ਜੋ ਖਾਲੀ ਹੋ ਕੇ ਪਾਣੀ ਵਿੱਚ ਉਹਦੇ ਹੈ ਨਹੀਂ ਸੀ?
ਹੈ ਨਹੀਂ ਸੀ, ਖਾਲੀ ਗੱਡੀ ਹੈ ਇੱਥੇ ਲਿਆ ਕੇ ਠੱਲੀ ਹੈ।
ਉਧਰ ਭੇਜਤੀ ਨਾ ਚਾਚਾ, ਉਧਰ ਭੇਜਤੀ ਖੇਤਾਂ ਨੂੰ।
ਅੱਛਾ।
ਖੇਤਾਂ ਨੂੰ ਭੇਜਤੀ ਉਧਰ ਨੂੰ ਤੇ
ਖਾ ਫਾਇਰ ਬ੍ਰਿਗੇਡ ਆਉਂਦੀ
ਕਿਹਨੇ ਭੇਜਤੀ ਕਿਹਨੇ ਭੇਜਤੀ ਉਧਰ?
ਤੇ ਪਰ ਉੱਥੋਂ ਪਿੰਡ ਦੇ ਲੋਕ ਪੈ ਕੇ ਉਧਰ ਨੂੰ ਲੈ ਗਏ ਗੱਡੀ।
ਹੋਕਾ ਸੁਣ ਕੇ ਨਹੀਂ ਕਿਹਾ ਕਿ ਗਰੀਬ ਸੜੀ ਜਾਂਦੇ ਬਾਹਰ, ਅਸੀਂ ਕੈਂਟਰ।
ਨਹੀਂ, ਪਹਿਲਾਂ ਅੱਗ ਤੁਹਾਡੇ ਇੱਥੇ ਲੱਗੀ ਕਿ ਪਹਿਲਾਂ ਕਣਕ ਦੇ ਨਾੜ ਨੂੰ ਲੱਗੀ ਹੈ?
ਪਾਸੇ ਪਿੰਡੋਂ
ਉੱਥੋਂ ਤੋਂ ਸੰਪਰਕ ਮਾਰਿਆ ਮੂਹਰੇ ਆਈ।
ਲੱਗੇ ਕਣਕ ਦੇ ਨਾਲ ਗਏ ਨੇ।
ਹਾਂ।
ਤੇ ਉਧਰੋਂ ਫਿਰ ਪਤਾ ਹੀ ਨਹੀਂ ਵੀ ਬਰੋਲਾ ਬਣ ਕੇ ਇੱਧਰ ਨੂੰ ਆ ਗਿਆ, ਸਭ ਲੱਕੜਾਂ ਪੰਗਾਂ ਨੂੰ ਪੈ ਗਈ ਆ ਕੇ ਅੱਗ।
ਅੱਛਾ।
ਹਾਂ, ਪਤਾ ਨਹੀਂ ਸਮਝ ਹੀ ਨਹੀਂ ਲੱਗੀ ਚਾਚਾ, ਚਾਨ ਚੱਕ ਹੀ ਹੋ ਗਿਆ ਕੰਮ।
ਅੱਛਾ।
ਇਹਦਾ ਬੰਦੇ ਬਹੁਤ ਸੀਗੇ ਪਿੰਡ ਦੇ ਵਿਚਾਰੇ, ਸਾਰੇ ਆ ਗਏ ਸਹਾਇਤਾ।
ਸਾਡਾ ਆਹ ਮੋਰਾ ਵਿੱਚ ਦੀ ਅੱਗ ਜਾਵੜੀ ਸੀ ਚਾਚਾ, ਇਨਵਰਟਰ ਇੱਧਰ ਪਿਆ ਸੀ, ਉਹ ਵੀ ਪੈ ਚਲੀ, ਪਾਣੀ ਨਾ ਬੁਝਾਈ ਇਸ ਤਾਂ ਮਸਾ ਪਾਣੀ ਸੜ ਸਟਕ ਵਿੱਚ।
ਘਰ ਬਚ ਗਏ, ਜਾਨੀ ਨੁਕਸਾਨ ਬਚ ਗਿਆ।
ਅੱਛਾ।
ਸਾਨੂੰ ਕੀ ਪਤਾ ਲੱਗਣਾ ਸੀ, ਗੋਰਾ ਵਾਵਾ ਸੀਗਾ, ਉਹਨੇ ਭੱਜ ਨੱਠ ਕੇ ਵੇਖ ਲਈ ਉਹਨੇ।
ਤਾਂ ਵੀ ਚੜ ਗਈ ਸੀ ਅੱਗ ਕੋਠੇ ਨੂੰ।
ਅੱਛਾ, ਤੁਹਾਡੀਆਂ ਤਾਂ ਇੱਥੇ ਛੱਤਾਂ ਵੀ ਦੱਸਦੇ ਆ ਵੀ ਕਾਨਿਆਂ ਦੀਆਂ ਜਿਵੇਂ ਆਪਾਂ ਇੱਧਰ।
ਹਾਂਜੀ ਹਾਂਜੀ ਕਾਨਿਆਂ ਦੇ ਮਕਾਨ ਆ ਜੀ।
ਹਾਂ, ਜੇ ਲੱਗ ਹਾਂ, ਇੱਧਰ ਦੱਸਦੇ ਆ ਵੀ ਆ ਕਾਨਿਆਂ ਦੇ ਮਕਾਨ ਆ।
ਪਈ ਸੀ ਪਰਲੇ ਪਾਸੇ ਉਹ।
ਤੇ ਜੇ ਇਹਨਾਂ ਨੂੰ ਲੱਗ ਜਾਂਦੀ ਤੇ ਫੇਰ ਤਾਂ ਸਾਰੇ
ਨਹੀਂ ਖੋਲਿਆ, ਫਿਰ ਜਦੋਂ ਹੀ ਅੱਗ ਲੱਗ ਗਈ।
ਹਾਂ, ਸੜ ਜਾਂਦੇ ਆ ਤੇ।
ਪਰ ਫਾਇਰ ਬ੍ਰਿਗੇਡ ਦਾ ਹੱਕ ਸੀਗਾ, ਇੱਥੇ ਦੋ ਘੰਟੇ ਅੱਗ ਮੱਚੀ ਗਈ ਆ, ਫਾਇਰ ਬ੍ਰਿਗੇਡ ਦਾ ਹੱਕ ਸੀਗਾ ਵੀ ਆਉਣ ਦਾ।
ਅੱਗੋਂ ਦੀ ਨਿਗਾਹ ਕੇ ਲੈ ਗਏ ਸਮਝ ਉਧਰ ਖੇਤਾਂ ਨੇ ਨੂੰ, ਤੇ ਉਹੀ ਗੱਲ ਗਰੀਬਾਂ ਦਾ।
ਮਿੱਡੇ ਦਾ ਕੈਂਟਰ ਪਹਿਲਾਂ ਪਹੁੰਚ ਗਿਆ ਇੱਥੇ ਫਾਇਰ ਬ੍ਰਿਗੇਡ ਨੂੰ।
ਹਾਂ, ਕਿਸੇ ਨੇ ਉੱਤਾ ਹੀ ਨਹੀਂ ਕੀਤਾ, ਉੱਤਾ ਹੀ ਨਹੀਂ ਕੀਤਾ।
ਅੱਛਾ, ਉੱਥੋਂ ਮੇਰਾ ਮਿੱਡੇ ਦਾ ਤੁਸੀਂ ਕਹਿੰਦੇ ਆਇਆ ਤੇ ਇੱਥੇ ਉਹਨੇ ਆ ਕੇ ਬੁਝਾਈ ਅੱਗ?
ਹਾਂ, ਕੈਂਟਰ ਲੈ ਕੇ ਪਹਿਲਾਂ ਪਹੁੰਚੇ, ਹਾਂਜੀ। ਹਾਂਜੀ ਹਾਂਜੀ, ਉਹਨਾਂ ਨੇ ਪੂਰੀ ਸਹਾਇਤਾ ਦਿੱਤੀ ਇੱਥੇ।
ਮਿੱਡੇ ਵਾਲਿਆਂ ਨੇ।
ਤੇ ਪਿੰਡ ਵਾਲੇ ਵੀ ਇੱਥੇ ਆ ਗਏ ਸੀ ਕੁਛ?
ਪਿੰਡ ਵਾਲੇ ਵੀ ਆ ਗਏ ਸੀਗੇ, ਆ ਗਏ ਸੀ ਪਿੰਡ ਵਾਲੇ
ਉਹਨਾਂ ਨੇ ਕੋਈ ਹੱਲ ਨਹੀਂ ਕੀਤਾ ਗਾ।
ਅੱਛਾ।
ਆ ਗਏ ਸੀ ਪਿੰਡ ਵਾਲੇ ਵੀ।
ਉਹ ਮਿੱਡੇ ਵਾਲੇ ਉਹ ਦਿੱਤੇ ਆ ਨਾ ਬਲਾਕ ਸੰਮਤੀ ਨੂੰ ਜਿਹੜੀ ਟੈਂਕੀ ਦਿੱਤੀ ਆ, ਉਹਦੇ ਤੋਂ ਆ ਗਈ।
ਆ ਗਈ ਸੀ।
ਅੱਛਾ, ਉਹ ਲੈ ਕੇ ਆ ਗਏ।
ਆਪ ਲੈ ਕੇ ਉਹ ਬੰਦੇ ਨਾ ਵਿਚਾਰੇ ਪੈਪਾ ਲੈ ਕੇ ਆਪ ਉਹਨਾਂ ਨੇ ਵਿੱਚ ਵੜਿਆ ਉਹ।
ਤੁਸੀਂ ਫੋਨ ਫਾਨ ਕੀਤਾ ਕੋਈ?
ਨਹੀਂ, ਉਹ ਫੋਨ ਉਹ ਕਿਤੇ ਹੋਰ ਭਜਾਉਣ ਗਏ ਸੀਗੇ ਉਹ ਤੋਂ।
ਹੋਕਾ ਦਵਾਇਆ।
ਅੱਛਾ, ਹੋਕਾ ਉਹ ਕਦੋਂ?
ਦਵਾਤਾ ਸੀਗਾ। ਉਧਰ ਜਬਰ ਜੰਗ ਕੇ ਲੱਗਦੀ ਆਈ ਨਾ ਲਾਂਗੇ ਨੂੰ ਅੱਗ।
ਫਾਇਰ ਬ੍ਰਿਗੇਡ ਨਾਲ ਪਹਿਲਾਂ ਕੈਂਟਰ ਆਇਆ ਜੀ।
ਅੱਛਾ।
ਹਾਂਜੀ।
ਠੀਕ ਹੈ।
ਚੱਲ ਅਜੇ ਤਾਂ ਨਾ ਚੱਲ, ਮਸ਼ੀਨ ਨੇ ਉੱਥੋਂ ਅੱਗ ਬੁਝਾਤੀ ਤਾਂ ਖੜਾ ਬਚ ਗਏ। ਹਾਂ, ਨਾ ਅੱਗ ਆ ਜਾਂਦੀ।
ਅੱਛਾ।
ਕਿੰਨਾ ਲਾਣ ਪਿਆ ਸੀ।
ਉਹੀ ਤਾਂ ਗੱਲ ਹੈ।
ਵਾਹਿਗੁਰੂ ਦਾ ਸ਼ੁਕਰ ਹੈ।
ਲੱਗ ਗਈ ਸੀ।
ਅਸੀਂ ਤਾਂ ਸਾਰੇ ਪਰਿਵਾਰ।
ਅੱਛਾ, ਆ ਮੋਰਿਆਂ ਵਿੱਚ ਦੀ ਤੇ ਇੱਥੇ ਆ ਗਈ ਅੱਗ।
ਹਾਂ, ਇੱਥੇ ਆ ਗਈ ਚਾਚਾ, ਪਾਣੀ ਸਿੱਟਿਆ ਸੀ ਤਾਂ ਪਾਣੀ
ਆਵਾ ਸਾਨੂੰ ਤਾਂ ਭਰਾ ਪਤਾ ਨਹੀਂ ਲੱਗਾ।
ਤਾਂ ਚੜ ਕੇ ਅੱਧੇ ਬੰਦੇ ਤਾਂ ਪਾਣੀ ਅੱਗ ਬੁਝਾਉਣ ਵਾਸਤੇ ਤਾਂ ਛੱਤ ਤੇ।
ਅੱਛਾ ਅੱਛਾ।
ਉੱਥੇ ਲੱਗ ਗਈ ਜੀ, ਅੱਬੇ ਨੇ ਕੈਂਟਰ ਮਾਰਿਆ ਫੇਰ ਬੁਝੀ।
ਹੋਰ ਪਾਣੀ ਦਾ ਮਾਰਾ ਕੈਂਪਰ ਪਾਣੀ ਦਾ ਚਾਚਾ।
ਕਿਵੇਂ ਹੋਇਆ?
ਉੱਥੇ ਉੱਥੇ ਅੱਗ ਲੱਗ ਗਈ ਸੀ ਤੇ ਅੱਬੇ ਨੇ ਕੈ- ਉਹ ਕੈਂਪਰ ਮਾਰਿਆ ਪਾਣੀ ਦਾ, ਨਹੀਂ ਤਾਂ ਥੱਲੇ ਆ ਜਾਣੀ ਸੀ ਅੱਗ।
ਅੱਛਾ, ਉੱਤੇ ਵੀ ਉਹ, ਅੱਛਾ, ਹਾਂ।
ਤਾਂ ਵੀ ਸਿੰਘਾਂ ਪੰਗਾ।
ਉਹ ਫੱਟੇ ਹੀ ਪਏ ਆ ਉੱਤੇ ਵੀ ਸਾਰੇ।
ਹਾਂ, ਉੱਤੇ ਲੱਕੜਾਂ ਬਹੁਤ ਪੰਗਾ ਸੀ ਚਾਚਾ।
ਲੱਕੜਾਂ ਪਈਆਂ ਸੀ।
ਪਾਣੀ ਦੇ ਫਿਰ ਜੋ ਉੱਤੇ ਚੜ ਗਏ ਨੇ ਜਨਤਾ, ਜਦੋਂ ਆ ਗਏ ਜਵਾਕ ਸਾਰੇ, ਤੇ ਉਹਨਾਂ ਨੇ ਫਿਰ ਪਾਣੀ ਪੂਣੀ ਠੋਕ ਕੇ ਵਿੱਚ ਤੇ ਫਿਰ ਬੁਝੀ ਅੱਗ।
ਹਾਂ, ਫੇਰ ਬੁਝੀ।
ਤਾਰਾਂ ਵੀ
ਹਾਂ।
ਹਾਂ, ਨਹੀਂ ਤਾਂ ਨੁਕਸਾਨ ਬਹੁਤ ਹੋ ਜਾਂਦਾ।
ਮੱਚ ਗਈ।
ਇਸ ਦੇ ਨਾਲ ਕਲਗੀਧਰ ਸੀਨੀਅਰ ਸੈਕੰਡਰੀ ਸਕੂਲ ਵੀ ਸੀ। ਜੇ ਅੱਗ ਅੱਗੇ ਵੱਧ ਜਾਂਦੀ ਤਾਂ ਸਕੂਲ ਨੂੰ ਵੀ ਪੈ ਸਕਦੀ ਸੀ ਅਤੇ ਸਕੂਲ ਨੂੰ ਵੀ ਤਬਾਹ ਕਰ ਸਕਦੀ ਸੀ। ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਅਤੇ ਪ੍ਰਸ਼ਾਸਨ ਨੂੰ ਲੋਕਾਂ ਵੱਲੋਂ ਵਾਰ-ਵਾਰ ਬੇਨਤੀ ਕੀਤੀ ਗਈ ਕਿ ਮਲੋਟ ਬਾਈ ਤੇਈ ਕਿਲੋਮੀਟਰ ਦੂਰ ਹੋਣ ਕਾਰਨ ਫਾਇਰ ਬ੍ਰਿਗੇਡ ਪਾਣੀ ਦੀ ਭਰੀ ਹੋਣ ਕਰਕੇ ਬੜੇ ਆਰਾਮ ਨਾਲ ਇੱਥੇ ਆਉਂਦੀ ਹੈ ਅਤੇ ਆਉਣ ਵਿੱਚ ਘੰਟਾ ਲੱਗ ਜਾਂਦਾ ਹੈ। ਲੋਕਾਂ ਨੇ ਮੰਗ ਕੀਤੀ ਕਿ ਪੰਨੀ ਵਾਲਾ ਫੱਤਾ ਵਿਖੇ ਫਾਇਰ ਬ੍ਰਿਗੇਡ ਖੜ੍ਹੀ ਕੀਤੀ ਜਾਵੇ ਅਤੇ ਅੱਠ ਦਸ ਕਿਲੋਮੀਟਰ ਦੇ ਘੇਰੇ ਨੂੰ ਕਵਰ ਕੀਤਾ ਜਾ ਸਕੇ, ਪਰ ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ।